ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਹੋਣ ਤੋਂ ਬਾਅਦ ਬਹੁਤ ਵੱਡਾ ਧਰਨਾ ਲਾ ਦਿੱਤਾ ਹੈ ਔਰ ਇਹਦੇ ਨਾਲ ਹੀ ਬਹੁਤ ਵੱਡਾ ਰੌਲਾ ਪੈ ਗਿਆ ਔਰ ਇਹਦਾ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਇੱਕ ਪਾਸੇ ਅਕਾਲੀ ਦਲ ਔਰ ਕਾਂਗਰਸ ਵੀ ਕਹਿ ਰਹੀ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਧੱਕਾ ਕਰ ਰਿਹਾ, ਸਾਡੇ ਨਾਲ ਸਰਕਾਰ ਧੱਕਾ ਕਰ ਰਹੀ ਹੈ, ਪਰ ਦੂਜੇ ਪਾਸੇ ਉਹਨਾਂ ਦੀ ਧੱਕੇਸ਼ਾਹੀ ਦਾ ਇੱਕ ਵੀਡੀਓ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਸੁਖਬੀਰ ਸਿੰਘ ਬਾਦਲ ਨੇ ਧਰਨਾ ਕਿਉਂ ਲਵਾ ਦਿੱਤਾ ਹੈ? ਇਹਦੇ ਵਿੱਚ ਮਾਮਲਾ ਕੀ ਹੈ? ਕਿ ਵੋਟਾਂ ਦੁਬਾਰੇ ਪੈਣਗੀਆਂ ਜਾਂ ਰੱਦ ਉੱਥੋਂ ਦੀ ਚੋਣ ਕਰ ਦਿੱਤੀ ਗਈ ਆ? ਮਾਮਲਾ ਕੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਮੈਦਾਨ ਦੇ ਵਿੱਚ ਉਤਰੇ ਨੇ ਔਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਫੇਰ ਤੋਂ ਫੜ ਲਿਆ। ਕਹਿੰਦਾ ਜੀ ਇਹ ਤਾਂ ਆਪਣੇ ਆਪ ਧੱਕੇ ਦੇ ਨਾਲ ਜਿੱਤ ਰਹੇ ਨੇ। ਔਰ ਦੂਜੇ ਪਾਸੇ ਇੱਕ ਗਲਤ ਖਬਰ ਲਵਾ ਦਿੱਤੀ ਆਪਣੇ ਹੀ ਪੱਤਰਕਾਰਾਂ ਤੋਂ, ਉਹ ਵੀ ਇਹਨਾਂ ਦੇ ਐਮਐਲਏ ਦੇ ਖਿਲਾਫ ਲਵਾਈ ਹੈ, ਉਹ ਵੀ ਗਲਤ ਹੈ। ਅੱਜ ਤੁਹਾਡੇ ਨਾਲ ਜਿਹੜੀ ਖਬਰ ਸਾਂਝੀ ਕਰਾਂਗੇ, ਇਹਦਾ ਨਿਰਣੇ ਤੁਸੀਂ ਲੈਣਾ ਹੋਊਗਾ ਕਿ ਇੱਥੇ ਗਲਤ ਕੌਣ ਹੈ ਤੇ ਭਾਈ ਸਹੀ ਕੌਣ ਹੈ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਸੁਫਰਾ ਹੀ ਸਾਫ਼ ਕਰਦੀ ਜਾ ਰਹੀ ਹੈ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਜਿੱਤ ਹੋਈ ਹੈ ਉਹ ਤਾਂ ਤੁਹਾਡੇ ਸਾਹਮਣੇ ਅਕਸਰ ਮੈਂ ਪਹਿਲਾਂ ਵੀ ਦੋ ਵੀਡੀਓ ਦੇ ਅੰਦਰ ਸਾਂਝਾ ਕਰ ਚੁੱਕਿਆ। ਔਰ ਜਿਹੜੀ ਇਹ ਖਬਰ ਹੈ, ਇਹ ਸੁਖਬੀਰ ਸਿੰਘ ਬਾਦਲ ਨੇ ਧਰਨਾ ਲਵਾ ਦਿੱਤਾ ਇੱਕ ਆਮ ਆਦਮੀ ਪਾਰਟੀ ਦੇ ਜੇਤੂ ਕਰਾਰ ਜਦੋਂ ਦਿੱਤਾ ਗਿਆ ਕਿ ਭਾਈ ਉਮੀਦਵਾਰ ਆਮ ਆਦਮੀ ਪਾਰਟੀ ਦਾ ਜਿੱਤ ਚੁੱਕਿਆ, ਤਾਂ ਉਸੇ ਦੌਰਾਨ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਸਮਰਥਕਾਂ ਨੇ ਬਹੁਤ ਵੱਡਾ ਧਰਨਾ ਲਾਇਆ। ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਕੈਸੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹਨੇ ਕਿ ਪੂਰਾ ਪੰਜਾਬ ਹਿਲਾ ਦਿੱਤਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਬਿਆਨ ਕੀ ਆ ਗਿਆ ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਬੇਹੱਦ ਜ਼ਿਆਦਾ ਅੱਜ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਧੱਕੇਸ਼ਾਹੀ ਕਰ ਦਿੱਤੀ ਹੈ। ਕਿਉਂਕਿ ਇੱਕ ਪਾਸੇ ਤਾਂ ਕਹਿੰਦੇ ਜੀ ਸਾਨੂੰ ਲੋਕ ਵੋਟ ਨਹੀਂ ਪਾਉਂਦੇ, ਫਿਰ ਲੋਕ ਕਹਿੰਦੇ ਜੀ ਆਪਣੀ ਬੋਲੀ ਸੁਧਾਰੋ। ਬਹੁਤ ਸਾਰੀਆਂ ਅਕਸਰ ਮੈਂ ਤੁਹਾਡੇ ਨਾਲ ਜਿਵੇਂ ਕਿ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਗੱਲਾਂ ਸਾਂਝੀਆਂ ਕੀਤੀਆਂ, ਪਰ ਹੁਣ ਅਕਾਲੀ ਦਲ ਨੇ ਧਰਨਾ ਕਿਵੇਂ ਲਾਇਆ ਤੇ ਉੱਥੇ ਨਾਅਰੇ ਕੀ ਲਾ ਰਹੇ ਨੇ, ਪੰਜਾਬ ਸਰਕਾਰ ਮੁਰਦਾਬਾਦ। ਸੁਣੋ।
ਦੂਜੇ ਪਾਸੇ ਅਕਾਲੀ ਦਲ ਵੱਲੋਂ ਅ, ਧਰਨਾ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ। ਯਾਨੀ ਕਿ ਹੁਣ ਤੁਸੀਂ ਦੇਖੋ ਕੜਾ ਮੁਕਾਬਲਾ, ਇੱਕ ਪਾਸੇ ਜਿਹੜਾ ਹੈਗਾ ਜੇਤੂ, ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਜੇਤੂ ਨੇ ਤੇ ਉਹ ਅ, ਜਿਹੜਾ ਹੈਗਾ ਉਹ ਇੰਜੋਏ ਕਰਦੇ ਨਜ਼ਰ ਆ ਰਹੇ, ਢੋਲ ਭੰਗੜੇ ਲਾਉਂਦੇ ਨਜ਼ਰ ਆ ਰਹੇ, ਲੇਕਿਨ ਦੂਜੇ ਪਾਸੇ ਅਕਾਲੀ ਦਲ ਉਹ ਪ੍ਰੋਟੈਸਟ ਕਰਦਾ ਨਜ਼ਰ ਆ ਰਿਹਾ ਹੈ। ਸਾਫ਼ ਤੌਰ ਤੇ ਜਿਹੜਾ ਅ, ਇਲਜ਼ਾਮ ਹੈ ਕਿ ਧੱਕਾ ਕੀਤਾ ਜਾ ਰਿਹਾ ਹੈ, ਗੁੰਡਾਗਰਦੀ ਕੀਤੀ ਜਾ ਰਹੀ ਹੈ, ਜਿਸ ਕਰਕੇ ਇਹ ਧਰਨਾ ਜਿਹੜਾ ਹੈ ਉਹ ਅਸੀਂ ਦੇ ਰਹੇ ਹਾਂ। ਹਾਲਾਂਕਿ ਬਿਲਕੁਲ ਡੇਰਾਬੱਸੀ ਦੀ ਅਸੀਂ ਗੱਲ ਕਰ ਲਈਏ, ਬਾਈ ਜੂਨ ਹੈ, ਬਾਈ ਜੂਨ ਦੇ ਵਿੱਚ ਸਵੇਰ ਤੋਂ ਹੀ ਇੱਥੇ ਧਰਨਾ ਜਿਹੜਾ ਹੈਗਾ ਅਕਾਲੀ ਦਲ ਦੇ ਐਨ ਕੇ ਸ਼ਰਮਾ ਇੱਥੇ ਬੈਠੇ ਹੋਏ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਇਲਜ਼ਾਮ ਲਾਏ ਗਏ ਨੇ ਕਿ ਅ, ਜਿਹੜਾ ਪੱਖਪਾਤ ਕੀਤਾ ਜਾ ਰਿਹਾ ਹੈ, ਭੇਦਭਾਵ ਕੀਤਾ ਜਾ ਰਿਹਾ ਹੈ, ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪ੍ਰਸ਼ਾਸਨ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਬਿਲਕੁਲ ਹੀ ਅ, ਜਿਹੜਾ ਅ, ਉਸ ਅ, ਜਿਹੜਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਕਰਦਾ ਹੈ। ਸ਼ਰਮਾ ਜੀ ਸਾਡੇ ਨਾਲ ਨੇ।
ਭਾਜੀ, ਦੋ ਮਿੰਟ। ਸ਼ਰਮਾ ਜੀ, ਤੁਸੀਂ ਇਹ ਧਰਨਾ ਲਗਾ ਕੇ ਬੈਠੇ ਹੋ, ਪ੍ਰਸ਼ਾਸਨ ਇੱਕ ਪਾਸੇ ਕਹਿ ਰਿਹਾ ਹੈ ਕਿ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਇੱਥੇ ਚੱਲ ਰਿਹਾ ਹੈ।
ਤਾਂ ਐਡਾ ਝੂਠ, ਇੰਨਾ ਗੁਲਾਮ ਮਤਲਬ ਪ੍ਰਸ਼ਾਸਨ ਹੋ ਗਿਆ, ਇੰਨੇ ਤਲਵੇ ਜਿਹੜਾ ਇੱਥੋਂ ਦੇ ਐਮਐਲਏ ਦੇ ਚੱਟ ਰਿਹਾ।
ਯਾਨੀ ਇਹ ਡੇਰਾ ਬੱਸੀ ਦੀ ਤਸਵੀਰ ਬਹੁਤ ਵੱਡੀ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਅਕਾਲੀ ਦਲ ਤਾਂ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਵੀ ਸਿੱਧ ਕਰ ਦਿੱਤਾ ਹੈ, ਕਿਉਂਕਿ ਤੁਸੀਂ ਵੇਖਿਆ ਬੀਤੇ ਕਈ ਦਿਨਾਂ ਦੇ ਵਿੱਚ ਵਿੱਚ ਸੁਖਬੀਰ ਸਿੰਘ ਬਾਦਲ ਸਿਰਫ ਇੱਕੋ ਹੀ ਗੱਲ ਕਹਿੰਦੇ ਨਜ਼ਰ ਆਏ ਸੀ, ਕਹਿੰਦੇ ਜੀ ਆਮ ਆਦਮੀ ਪਾਰਟੀ ਧੱਕੇ ਨਾਲ ਜਿੱਤੂਗੀ। ਪਹਿਲਾਂ ਤੁਸੀਂ ਇਹ ਵੇਖੋ, ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਦਾ ਰਾਜ ਸੀ, ਕੀ ਉਦੋਂ ਧੱਕੇ ਦੇ ਨਾਲ ਇਹ ਸਰਕਾਰ ਬਣੀ ਹੈ? ਤੁਸੀਂ ਆਪ ਦੱਸੋ ਕਿ ਪੰਜਾਬ ਦੇ ਅੰਦਰ ਜਦੋਂ ਸਰਕਾਰ ਅਕਾਲੀਆਂ ਦੀ ਹੁੰਦੀ ਹੈ, ਜਦੋਂ ਫਿਰ ਸਰਕਾਰ ਪਲਟਾ ਮਾਰ ਜਾਂਦੀ ਹੈ, ਉਦੋਂ ਧੱਕੇ ਦੇ ਨਾਲ ਮਾਰਿਆ ਸੀ? ਇਹ ਵੀ ਗੱਲ ਸਿੱਧ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਾਡੇ ਪੈਰ ਤਾਂ ਦਰਅਸਲ ਦੇ ਵਿੱਚ ਪੰਜਾਬ ਦੇ ਲੋਕ ਹੀ ਨਹੀਂ ਲੱਗਣ ਦੇ ਰਹੇ। ਕਿਉਂ? ਕਿਉਂਕਿ ਜਿਹੜੀ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਗੱਲ ਕਹੀ ਹੈ ਨਾ, ਉਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਚਿਤਾਰਿਆ ਗਿਆ ਪੰਜਾਬ ਦੇ ਅੰਦਰ। ਕਹਿੰਦੇ ਜੀ ਇਹਨਾਂ ਦੀ ਜਿਹੜੀ ਬੋਲੀ ਹੈ ਸੁਖਬੀਰ ਬਾਦਲ ਦੀ, ਉਹ ਬਹੁਤ ਮਾੜੀ ਹੈ। ਅੱਜ ਕੱਲ ਦੇ ਟਾਈਮ ਦੇ ਵਿੱਚ ਸੁਖਬੀਰ ਸਿੰਘ ਬਾਦਲ ਬੇਹੱਦ ਜ਼ਿਆਦੇ ਉਤਾਰ ਚੜਾਵ ਦੇ ਵਿੱਚ ਨੇ, ਯਾਨੀ ਕੁਝ ਵੀ ਕਹਿ ਜਾਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਵਿਰੋਧੀ ਧਿਰ ਦੇ ਨੇਤਾ ਗੇ, ਸਾਨੂੰ ਇਹ ਸੋਚ ਸਮਝ ਕੇ ਬੋਲਣਾ ਚਾਹੀਦਾ। ਇਹ ਵੀਡੀਓ ਨੂੰ ਪੰਜਾਬ ਦੇ ਲੋਕ, ਮੈਂ ਅਕਸਰ ਕਹਿਣਾ ਹੁੰਦਾ, ਸੁਣਦੇ ਨੇ ਭਾਈ, ਇਹਨੂੰ ਤੁਸੀਂ ਆਪਣੇ ਦਿਮਾਗ ਦੇ ਨਾਲ ਸਮਝ ਕੇ ਬੋਲਿਆ ਕਰੋ ਕਿ ਪੰਜਾਬ ਦੇ ਲੋਕ ਮੈਨੂੰ ਕੀ ਕਹਿਣਗੇ, ਤੁਹਾਨੂੰ ਚੁਣਨਗੇ ਕਿਵੇਂ, ਪੰਜਾਬ ਕਿਵੇਂ ਦੇ ਦੇਣਗੇ ਤੁਹਾਡੇ ਹੱਥਾਂ ਦੇ ਵਿੱਚ, ਜਦੋਂ ਤੁਸੀਂ ਛੋਟੀਆਂ-ਮੋਟੀਆਂ ਗੱਲਾਂ ਦੇ ਧਰਨੇ ਲਾ ਰਹੇ ਹੋ। ਇੱਕ ਉਮੀਦਵਾਰ ਹੀ ਤਾਂ ਜਿੱਤਿਆ, ਹਲੇ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਹਲੇ ਬਾਕੀ ਨੇ, ਔਰ ਦੂਜੇ ਪਾਸੇ ਆਪਣੇ ਹੀ ਪੱਤਰਕਾਰਾਂ ਦੁਆਰਾ ਇੱਕ ਝੂਠੀਆਂ ਖਬਰਾਂ ਲਵਾਈਆਂ ਜਾ ਰਹੀਆਂ ਨੇ। ਉਹ ਸਿਰਫ ਇੱਕੋ ਹੀ ਗੱਲ ਦਿਖਾਉਂਦੇ ਆ ਜੀ, ਇੱਥੋਂ ਅੱਜ ਅਕਾਲੀ ਦਲ ਜਿੱਤ ਗਿਆ, ਆਮ ਆਦਮੀ ਪਾਰਟੀ ਦੀ ਇੱਥੋਂ ਫਲਾਨੀ ਹਾਰ ਗਈ ਹੈ, ਢਿੰਗੜਾ ਹਾਰ ਗਿਆ, ਇਹੀ ਖਬਰਾਂ ਲਾ ਰਹੇ ਨੇ। ਪਰ ਇੱਥੇ ਇਹ ਨਹੀਂ ਦਿਖਾ ਰਹੇ ਹੋ ਕਿ ਭਾਈ ਵੱਡੀ ਹਾਰ ਹੈ ਨਾ ਜਿਹੜੀ, ਉਹ ਵਿਰੋਧੀ ਧਿਰ ਦੇ ਨੇਤਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਹੋਈ ਹੈ ਔਰ ਦੂਜੇ ਪਾਸੇ ਕਾਂਗਰਸ, ਬੀਜੇਪੀ ਇਹਨਾਂ ਦੀ ਹੋਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਸਿਰ ਤੇ ਜਿਹੜਾ ਜਿੱਤ ਦਾ ਸਿਹਰਾ ਹੈ, ਉਹ ਤਾਂ ਭਾਈ ਲੋਕਾਂ ਨੇ ਬੰਨ੍ਹ ਦਿੱਤਾ। ਇਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਅਕਾਲੀ ਦਲ ਪ੍ਰਤੀ ਬਹੁਤ ਵੱਡਾ ਮੈਸੇਜ ਦੇ ਰਹੇ ਨੇ। ਉਹ ਕੀ ਕਹਿ ਰਹੇ ਨੇ? ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਧੱਕੇ ਦੇ ਨਾਲ ਵੋਟ ਪਾਉਣ ਨੂੰ ਕਹਿ ਰਿਹਾ। ਐਸੇ ਕਰਕੇ ਤਾਂ ਉਹਨਾਂ ਨੇ ਕਹਿੰਦੇ ਧਰਨਾ ਲਾਇਆ। ਇਹਨਾਂ ਨੇ ਪਿਸਤੌਲ ਦਿਖਾ ਕੇ ਦਰਅਸਲ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨਾਂ ਦੇ ਵਿੱਚ ਵੋਟਾਂ ਮੰਗਣੀਆਂ। ਇਹ ਤੁਹਾਡੇ ਸਾਹਮਣੇ ਆ। ਇਸ ਗੱਲ ਨੂੰ ਪੰਜਾਬ ਦੇ ਅੰਦਰ ਤੁਹਾਡੇ ਸਾਹਮਣੇ ਸਿੱਧ ਹੁੰਦਾ ਦਿਖਾਵਾਂਗੇ, ਕਿਉਂਕਿ ਜਿਹੜੇ ਲੋਕ ਅੱਜ ਦੀਆਂ ਬਲਾਕ ਸੰਮਤੀ ਦੀਆਂ ਵੋਟਾਂ ਦੇ ਪਿੱਛੇ ਇੰਨਾ ਮਾਮਲਾ ਖੜਾ ਕਰ ਦਿੱਤਾ, ਤਾਂ ਜਦੋਂ ਸਤਾਈ ਦੀ ਚੋਣ ਆਉਣੀ ਹੈ ਨਾ, ਉਹ ਬੜੀ ਹੀ ਅਹਿਮ ਚੋਣ ਹੈ। ਉਹਦੇ ਵਿੱਚ ਕੱਲੇ ਸੁਖਬੀਰ ਸਿੰਘ ਬਾਦਲ ਹੀ ਨਹੀਂ, ਵਿਚਾਰੇ ਹੋਰ ਵੀ ਕਈ ਲੀਡਰ ਨੇ ਜਿਹੜੇ ਹੱਥ ਪੈਰ ਮਾਰਦੇ ਫਿਰਦੇ, ਜਿਵੇਂ ਕਿ ਕਾਂਗਰਸ ਦੇ ਕਈ ਚੰਨੀ ਵਰਗੇ ਨੇ, ਰਾਜੇ ਵੜਿੰਗ ਵਰਗੇ ਨੇ, ਰੰਧਾਵੇ ਬਾਜਵੇ ਵਰਗੇ ਨੇ, ਬਹੁਤ ਸਾਰੇ ਲੀਡਰ ਨੇ ਜਿਹੜੇ ਤਣੇ ਤੜਾਉਣਗੇ। ਪਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਇਹਨਾਂ ਦੇ ਪੈਰ ਲੱਗਣ ਦੇਣਗੇ, ਕਿਉਂਕਿ ਇਹਨਾਂ ਨੇ ਦਰਅਸਲ ਦੇ ਵਿੱਚ ਆਪ ਦਾ ਬੇੜਾ ਆਪ ਹੀ ਡੋਬ ਲਿਆ। ਇੱਕ ਪਾਸੇ ਕਾਂਗਰਸ ਆਪਸ ਵਿੱਚ ਲੜੀ ਜਾਂਦੀ ਹੈ, ਦੂਜੇ ਪਾਸੇ ਅਕਾਲੀ ਦਲ ਕੱਲੇ ਦੋਸ਼ ਲਾਉਣ ਤੇ ਲੱਗਿਆ। ਇਹਨਾਂ ਨੂੰ ਚਾਹੀਦਾ ਕੀ ਹੈ? ਜਿੱਤ ਇਸ ਤਰ੍ਹਾਂ ਨਹੀਂ ਹੁੰਦੀ, ਜਿੱਤ ਤੁਹਾਡੀ ਤਾਂ ਹੋਊਗੀ ਜੇਕਰ ਤੁਸੀਂ ਲੋਕਾਂ ਦੇ ਵਿੱਚ ਕੁਝ ਕਰਕੇ ਦਿਖਾਓਗੇ। ਇਸ ਤਰ੍ਹਾਂ ਦਾ ਭਾਈ ਲੋਕ ਤੁਹਾਡੇ ਜ਼ਿਆਦਾ ਵਿਰੁੱਧ ਹੋਣਗੇ। ਤੁਸੀਂ ਦੇਖੋ, ਇੱਕ ਕੈਂਡੀਡੇਟ ਜਿੱਤ ਗਿਆ ਡੇਰਾਬੱਸੀ ਤੋਂ ਆਮ ਆਦਮੀ ਪਾਰਟੀ ਦਾ, ਉਹਦੇ ਪਿੱਛੇ ਬਹੁਤ ਵੱਡਾ ਧਰਨਾ ਕੱਢ ਦਿੱਤਾ ਤੇ ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇਹ ਨਾਅਰੇ ਲਾ ਰਹੇ ਹੋ। ਇਹ ਸੋਹਣੇ ਨਹੀਂ ਸੁਖਬੀਰ ਸਿੰਘ ਬਾਦਲ ਸਿਆ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਇਹ ਗੱਲਾਂ ਨੂੰ ਸੁਣ ਰਹੇ ਨੇ ਕਿ ਅਕਾਲੀ ਦਲ ਕਦੇ ਕੀ ਕਰਦਾ, ਕਦੇ ਕੀ ਕਰਦਾ। ਪਹਿਲਾਂ ਵਾਲਾ ਅਕਾਲੀ ਦਲ ਸੀ ਨਾ ਜਿਹੜਾ, ਉਦੋਂ ਦੇ ਲੋਕ ਵੀ ਹੋਰ ਸੀ, ਉਦੋਂ ਲੋਕ ਭੋਲੇ ਭਾਲੇ ਹੋਇਆ ਕਰਦੇ ਸੀ। ਜਿਹੜੇ ਤਾਂ ਹੈਗੇ ਗਰੀਬ ਵਰਗ ਦੇ ਲੋਕ, ਉਹ ਤਾਂ ਜੀ ਆਟੇ ਦਾਲਾਂ ਦੇ ਵਿੱਚ ਉਲਝ ਜਾਂਦੇ ਸੀ ਕਿਉਂਕਿ ਇਹ ਉਲਝਾ ਦਿੰਦੇ ਸੀ। ਔਰ ਜਿਹੜੇ ਹੈਗੇ ਨੇ ਕੋਈ ਆਮ ਹੋਰ ਵਰਗਾਂ ਦੇ ਬਾਕੀ ਦੇ ਬੱਚੇ ਲੋਕ, ਉਹਨਾਂ ਨੂੰ ਭਾਈ ਹੋਰ ਕੰਮਾਂ ਕਾਰਾਂ ਦੇ ਹਵਾਲੇ ਦੇ ਕੇ ਉਹਨਾਂ ਨੂੰ ਵੀ ਵਸ਼ ਦੇ ਵਿੱਚ ਕਰ ਲੈਂਦੇ ਸੀ। ਬੜੇ ਹੀ ਤਰੀਕੇ ਦੇ ਨਾਲ ਇਹ ਚੋਣ ਜਿੱਤਦੇ ਸੀ, ਬੜੇ ਹੀ ਤਰੀਕੇ ਦੇ ਨਾਲ ਇਹ ਸਰਕਾਰ ਬਣਾ ਲੈਂਦੇ ਸੀ। ਪਰ ਅੱਜ ਕੱਲ੍ਹ ਦੇ ਲੋਕ ਵੀ ਬਦਲੇ ਪਏ ਨੇ ਤੇ ਪੰਜਾਬ ਦੀ ਸਰਕਾਰ ਆ ਨਾ ਜਿਹੜੀ, ਹੁਣ ਪੈਰ ਨਹੀਂ ਲੱਗਣ ਦਿੰਦੀ, ਕਿਉਂਕਿ ਲੋਕਾਂ ਨੇ ਠੱਪਾ ਬੜੀ ਮਜ਼ਬੂਤੀ ਦੇ ਨਾਲ ਜਿਵੇਂ ਕਿ ਲਾਉਂਦੇ ਜਾ ਰਹੇ ਆ ਲੋਕ, ਉਹ ਤੁਹਾਡੇ ਅੱਜ ਸਾਹਮਣੇ ਆ। ਤਾਂ ਸੁਖਬੀਰ ਸਿੰਘ ਬਾਦਲ ਵੀ ਬੁਖਲਾ ਗਏ ਨੇ, ਉਹਨਾਂ ਦੇ ਵਰਕਰ ਵੀ, ਉਹ ਤੁਹਾਨੂੰ ਮੈਂ ਦਿਖਾਈ ਦਿੱਤਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।